ਦੁਨੀਆ ਨੇ ਹੱਥ ਛੱਡਿਆ, ਦੁਨੀਆ ਨੇ ਸਾਥ ਛੱਡਿਆ, ਬਾਬਾ ਦੀਪ ਸਿੰਘ ਨੇ ਨਹੀਂ ਛੱਡਿਆ। ਉਹ ਤਾਂ ਤੁਹਾਡੇ ਲਈ ਹਰ ਵਕਤ ਹਾਜ਼ਰ ਨਾਜ਼ਰ ਹੈ। ਅੱਖਾਂ ਬੰਦ ਕਰੋ, ਬਸ ਨਾਮ ਲਓ ਉਹਨਾਂ ਦਾ, ਦਿਲੋਂ ਪੁਕਾਰੋ ਕਿ ਬਾਬਾ ਦੀਪ ਸਿੰਘ ਜੀ, ਮੈਨੂੰ ਬੇਚੈਨੀ ਹੋ ਰਹੀ, ਮੈਨੂੰ ਡਰ ਲੱਗ ਰਿਹਾ, ਮੈਨੂੰ ਸਾਂਭ ਲਓ। ਤੁਸੀਂ ਯਕੀਨ ਮੰਨਿਓ, ਪ੍ਰਤੱਖ ਰੂਪ 'ਚ ਬਾਬਾ ਦੀਪ ਸਿੰਘ ਜੀ ਤੁਹਾਡੀ ਬਾਂਹ ਫੜ ਕੇ ਉਸੇ ਵਕਤ ਤੁਹਾਨੂੰ ਸਾਂਭ ਲੈਣਗੇ। ਕਿਸੇ ਨਾ ਕਿਸੇ ਨੂੰ ਤੁਹਾਡੀ ਜ਼ਿੰਦਗੀ 'ਚ ਭੇਜ ਦੇਣਗੇ, ਕੋਈ ਐਸੀ ਕਰਾਮਾਤ ਕਰ ਦੇਣਗੇ ਕਿ ਜਿਹੜਾ ਤੁਹਾਡਾ ਰੁਕਿਆ ਕੰਮ ਹੈ, ਜਿਹੜੀ ਮੁਸ਼ਕਲ ਹੈ, ਉਹ ਆਪਣੇ ਆਪ ਹੀ ਹੱਲ ਹੋ ਜਾਏਗੀ। ਮਾਲਕ ਨੇ ਜਦੋਂ ਕਰਾਮਾਤਾਂ ਕਰਨੀਆਂ ਹੁੰਦੀਆਂ ਨਾ, ਤਾਂ ਫਿਰ ਉਹ ਸਮਾਂ ਨਹੀਂ ਦੇਖਦਾ, ਉਹ ਆਪਣੇ ਪਿਆਰਿਆਂ ਲਈ ਸਭ ਕੁਝ ਕਰ ਸਕਦਾ। ਫਿਰ ਬੰਦਾ ਸੋਚ ਕੇ ਬਹਿ ਜਾਂਦਾ, ਹਾਰ ਮੰਨ ਕੇ ਬਹਿ ਜਾਂਦਾ ਕਿ ਹੁਣ ਕੁਝ ਨਹੀਂ ਹੋ ਸਕਦਾ। ਕਈ ਵਾਰੀ ਹੁੰਦਾ ਨਾ, ਜਦੋਂ ਸਮਾਂ ਇੰਨਾ ਜ਼ਿਆਦਾ ਹਾਵੀ ਹੋ ਜਾਏ ਦਿਮਾਗ ਤੇ, ਬੰਦਾ ਕਹਿੰਦਾ ਮੇਰੇ ਹੱਥ ਖੜੇ ਆ ਰੱਬਾ, ਮੈਂ ਹਾਰ ਮੰਨਦਾ, ਹੁਣ ਨਹੀਂ ਕੁਝ ਹੋ ਸਕਦਾ। ਕਈ ਵਾਰੀ ਬੰਦਾ ਇੰਨਾ ਡਰ ਜਾਂਦਾ, ਬੰਦਾ ਅੰਦਰੋਂ ਇੰਨਾ ਟੁੱਟ ਜਾਂਦਾ ਕਿ ਉਹ ਕਹਿੰਦਾ ਮੈਂ ਤਾਂ ਇਸ ਤੋਂ ਚੰਗਾ ਮਰ ਹੀ ਜਾਂਦਾ, ਮੇਰੇ ਕੋਲ ਇੰਨਾ ਦੁੱਖ ਨਹੀਂ ਜੇ ਵੇਖਿਆ ਜਾਂਦਾ ਪਿਆ। ਕਈ ਵਾਰੀ ਇੰਨੀ ਪਰੇਸ਼ਾਨੀ ਆ ਜਾਂਦੀ ਦਿਮਾਗ 'ਚ ਕਿ ਕਮਜ਼ੋਰ ਪੈ ਜਾਂਦਾ ਇਨਸਾਨ, ਜਿੰਨਾ ਮਰਜ਼ੀ ਮਜ਼ਬੂਤ ਹੋਵੇ। ਦੁੱਖ ਚੀਜ਼ ਹੀ ਐਸੀ ਹੈ। ਐਸੇ ਕਰਕੇ ਉਹਦੇ ਨਾਮ ਦਾ ਆਸਰਾ ਕਦੇ ਨਾ ਛੱਡੋ, ਉਹਨੇ ਹੀ ਤੁਹਾਡੀ ਬੇੜੀ ਨੂੰ ਪਾਰ ਲੰਘਾਉਣਾ। ਜਿੱਥੇ ਤੁਹਾਡੇ ਮਨ 'ਚ ਮਰਨ ਦੀਆਂ ਸੋਚਾਂ ਹੋਣਗੀਆਂ ਨਾ ਕਿ ਮੇਰੀ ਜ਼ਿੰਦਗੀ ਖਤਮ ਹੋ ਜੇ, ਮੈਨੂੰ ਇਹ ਜ਼ਿੰਦਗੀ ਨਹੀਂ ਚਾਹੀਦੀ, ਮੈਂ ਯਕੀਨ ਦੇ ਨਾਲ ਕਹਿ ਸਕਦਾ, ਜੇ ਬਾਬਾ ਦੀਪ ਸਿੰਘ ਦੇ ਨਾਮ ਦਾ ਸਹਾਰਾ ਫੜਿਆ ਹੋਏਗਾ, ਉਹਨਾਂ ਦੇ ਨਾਮ ਦੀ ਜੋਤ ਤੁਹਾਡੇ ਅੰਦਰ ਹਰ ਵਕਤ ਜਗਦੀ ਹੋਏਗੀ। ਹਰ ਘੜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਦਾ ਨਾਮ ਤੁਹਾਡੇ ਮੁਖ 'ਚ ਰਹੇਗਾ ਤੇ ਦੇਖਣਾ ਐਸੇ ਮੂੰਹ ਤੋਂ ਤੁਹਾਡੇ ਨਿਕਲੇਗਾ ਕਿ ਇਹ ਜ਼ਿੰਦਗੀ ਬਹੁਤ ਸੋਹਣੀ ਹੈ। ਸ਼ੁਕਰ ਕਰੋਗੇ ਮਾਲਕ ਦਾ ਰੋਜ਼ ਜਾ ਕੇ ਕਿ ਬੜੀ ਸੋਹਣੀ ਜ਼ਿੰਦਗੀ ਦਿੱਤੀ ਮਾਲਕਾ, ਮੈਂ ਤੇਰਾ ਹਰ ਵਕਤ ਸ਼ੁਕਰਗੁਜ਼ਾਰ ਹਾਂ। ਜਿਹੜੇ ਔਖੇ ਹਾਲਾਤਾਂ 'ਚ ਮੈਂ ਸੋਚਦਾ ਸੀ ਕਿ ਕਦੇ ਨਹੀਂ ਨਿਕਲ ਪਾਵਾਂਗਾ, ਤੂੰ ਪਲ ਦੇ ਵਿੱਚ ਮੇਰੀਆਂ ਸਾਰੀਆਂ ਫਿਕਰਾਂ, ਟੈਨਸ਼ਨਾਂ ਦੂਰ ਕਰਤੀਆਂ। ਜਿੱਥੇ ਮੈਂ ਡਿਪਰੈਸ਼ਨ ਦੇ ਵੱਲ ਚੱਲਿਆ ਜਾ ਰਿਹਾ ਸੀ ਕਿ ਮੇਰੀ ਜ਼ਿੰਦਗੀ ਖਤਮ ਹੈ, ਬੜੀ ਭੈੜੀ ਜ਼ਿੰਦਗੀ ਆ ਮੇਰੀ, ਦੁੱਖ ਹੀ ਦੁੱਖ ਹੈ, ਮੁਸ਼ਕਲਾਂ ਕਦੇ ਹਟਦੀਆਂ ਨਹੀਂ, ਉਹੀ ਔਖੇ ਰਾਹ 'ਚ ਤੂੰ ਮੇਰੀ ਬਾਂਹ ਫੜ ਕੇ ਮੈਨੂੰ ਬਚਾ ਲਿਆ, ਮੈਂ ਤੇਰੀ ਕਦੀ ਦੇਣੀਆਂ ਨਹੀਂ ਦੇ ਸਕਦਾ। ਸ਼ੁਕਰਗੁਜ਼ਾਰ ਹੋਵੋਗੇ ਮਾਲਕ ਦੇ। ਬਚਾ ਉਹਨੇ ਤੁਹਾਨੂੰ ਲੈਣਾ, ਕੋਈ ਪਰਵਾਹ ਨਾ ਕਰੋ, ਜਿੱਦਾਂ ਦਾ ਮਰਜ਼ੀ ਸਮਾਂ ਹੋਵੇ। ਇਹ ਤੁਹਾਡੇ ਮਨ ਦੀ ਸੋਚ ਹੈ ਕਿ ਅੱਗੇ ਕੁਝ ਨਹੀਂ ਹੋ ਸਕਦਾ, ਰਾਹ ਬੰਦ ਹੋ ਗਏ ਸਾਰੇ, ਹੁਣ ਨਾਮੁਮਕਿਨ ਹੀ ਹੈਗਾ, ਚੰਗਾ ਹੋਣਾ ਹੀ ਨਹੀਂ। ਇਹ ਸਿਰਫ ਤੁਹਾਡੇ ਮਨ ਦੀ ਸੋਚ ਹੈ। ਮਾਲਕ ਚਾਹਵੇ ਤਾਂ ਕੀ ਨਹੀਂ ਹੋ ਸਕਦਾ। ਲੱਖ ਦਰਵਾਜ਼ਾ ਵੀ ਤੁਹਾਡੇ ਲਈ ਦੁਨੀਆ ਨੇ ਬੰਦ ਕਰਤਾ ਹੋਵੇ ਨਾ, ਪਰ ਜਦੋਂ ਉਹ ਆਪਣੀ ਕਿਰਪਾ ਕਰਨ ਤੇ ਆ ਗਿਆ ਨਾ, ਲੱਖ ਛੱਡੋ, ਕਰੋੜਾਂ ਦਰਵਾਜ਼ੇ ਖੋਲ੍ਹ ਦੇਣੇ ਤੁਹਾਡੇ ਲਈ। ਉਹਨੇ ਚਾਹਿਆ ਤਾਂ ਦੁਨੀਆ ਤੁਹਾਡੇ ਲਈ ਅੱਗੇ ਕਰ ਦੇਣੀ। ਉਹਦੀ ਮਿਹਰ ਹੋ ਗਈ ਨਾ, ਤਾਂ ਉਹਨੇ ਦੁਨੀਆ ਭਰ ਦੇ ਸੁੱਖ ਖਜ਼ਾਨੇ ਤੁਹਾਡੇ ਲਈ ਅੱਗੇ ਕਰ ਦੇਣੇ ਆ।